ਕਹਿਣ ਦਾ ਮਤਲਬ ਵੀ ਇੱਥੋਂ ਕਿਸੇ ਨੇ ਲੁੱਟਿਆ ਨਹੀਂ, ਕੁਛ ਨਹੀਂ ਲੁੱਟਿਆ। ਤੈਨੂੰ ਤੂੰ ਕਹਿੰਦਾ ਦਸ ਲੱਖ ਰੁਪਏ ਦੇਗਾ, ਪੰਜ ਹਜ਼ਾਰ ਲੁੱਟਿਆ, ਉਹਨੇ ਵੀਹ ਹਜ਼ਾਰ ਲੁੱਟਿਆ, ਚਾਲੀ ਲੱਖ ਹੋ ਗਿਆ। ਜੇ ਨਾ ਦਿੱਤਾ ਤੈਨੂੰ ਜਾਣ ਨਹੀਂ ਦੇਣਾ। ਸਾਰਿਆਂ ਦੇ ਮੂੰਹ ਤੇ ਗੱਲ ਕੀਤੀ।
ਕਿਉਂ ਮਾਰਦਾ ਨਾ? ਕਿਹਨੇ ਲਿਖ ਕੇ ਲਿਖ ਕੇ ਕਿਹਨੇ ਦਿੱਤਾ ਉਹਨਾਂ ਦਾ ਸਟੈਂਡ ਲਾਉਣ ਨੂੰ?
ਉਹ ਲਾਉਂਦੇ ਨਹੀਂ ਹੁਣ।
ਨਹੀਂ, ਕਿਉਂ ਯਾਰ? ਅਸੀਂ ਨਹੀਂ ਰਹਿਣ ਦੇਣਾ ਇਹ।
ਸਟੈਂਡ ਨਹੀਂ ਲਾਏ, ਅੱਜ ਨਹੀਂ ਲਾਏ।
ਇਹ ਨਹੀਂ ਰਹਿਣਾ। ਨਹੀਂ, ਵੀਹ ਵੀਹ ਹਜ਼ਾਰ ਰੁਪਇਆ ਲੁੱਟ ਕੇ ਅੰਦਰ ਵੜ ਜਾਂਦੇ ਉਦੋਂ।
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ ਲੁੱਟਦਾ ਕੋਈ।
ਰੌਲਾ ਪਊਗਾ ਕਿ ਨਹੀਂ? ਤੇ ਤੂੰ ਕਿਵੇਂ ਗਾਰੰਟੀ ਦੇ ਤੂੰ ਨਾਲ ਲਾਉਣੀ ਉਹਨਾਂ ਦੇ?
ਨਹੀਂ ਜੀ, ਅਸੀਂ ਵੀ ਲੰਘਦੇ ਮੱਥਾ ਟੇਕਦੇ ਰੋਜ਼।
ਤੂੰ ਕੌਣ ਹੈ? ਕਿਹੜਾ ਮੱਥਾ ਟੇਕਦਾ? ਦੇਖੀ ਜਾ ਤੂੰ, ਅਸੀਂ ਤਾਂ ਨਹੀਂ ਰਹਿਣ ਦਿੰਦੇ।
ਵੀ ਆਮ ਹੀ ਲੰਘਦੇ ਲੰਘਦੇ ਰਹਿੰਦੇ ਆ, ਇਹ ਕਰਦੇ ਲੁੱਟਾਂ ਖੋਹਾਂ। ਤੇ ਅੱਜ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਕਿਹਾ ਸੀਗਾ, ਬੇਨਤੀ ਕੀਤੀ ਸੀ, ਮੁੜ ਕੇ ਅਸੀਂ ਕੋਈ ਆਪਾਂ ਇੱਥੇ ਇਹਨਾਂ ਦਾ ਵਿਗਾੜਿਆ ਨਹੀਂ। ਇਸ ਕਰਕੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਦੁਬਾਰਾ ਦੁਬਾ- ਡੇਰਾ ਫੇਰ ਖੁੱਲ ਗਿਆ ਤੇ ਲੁੱਟਾਂ ਖੋਹਾਂ ਦੁਬਾਰਾ ਫੇਰ ਹੋਣਗੀਆਂ। ਉਹ ਸਾਹਮਣੇ ਘਰ ਆ, ਬਜ਼ੁਰਗ ਇੱਥੇ ਹਾਜ਼ਰ ਨੇ ਜਿਨ੍ਹਾਂ ਦੇ ਕੋਲੋਂ ਵੀਹ ਹਜ਼ਾਰ ਰੁਪਏ ਲੁੱਟਿਆ ਤੇ ਉਹਨਾਂ ਨੇ ਪਹਿਚਾਣ ਕੀਤੀ ਆ। ਇਸ ਕਰਕੇ ਪ੍ਰਸ਼ਾਸਨ ਜਾਣ ਬੁੱਝ ਕੇ ਇਹ ਗਲਤ ਕੰਮ ਕਰ ਰਿਹਾ ਤੇ ਸਾਡੇ ਨਾਲ ਧੱਕਾ ਹੋ ਰਿਹਾ ਸੀ। ਇਹ ਕੰਮ ਬੰਦ ਕੀਤਾ ਜਾਵੇ ਬਸ।
ਅੱਛਾ, ਤੁਸੀਂ ਇਹ- ਤੁਸੀਂ ਢਵਾਉਣ ਆਏ ਹੋ ਜੀ ਇਹਨੂੰ?
ਅਸੀਂ ਭਾਈ ਸਾਹਿਬ ਜੀ, ਇਹ ਜਦੋਂ ਸਾਡੇ ਧਰਮ ਨਾਲ ਸੰਬੰਧ ਨਹੀਂ ਰੱਖਦਾ, ਆ ਮੁਸਲਮਾਨ ਧਰਮ ਦੇ ਲੋਕ, ਇਹਨਾਂ ਨੂੰ ਪੁੱਛੇ, ਇਹਨਾਂ ਨਾਲ ਕੋਈ ਸੰਬੰਧ ਰੱਖਦਾ ਸੀ? ਇੱਕ ਹਿੰਦੂ ਲੋਕ ਹੋ ਕੇ ਮੁਸਲਮਾਨ ਦਾ ਜਗ੍ਹਾ ਬਣਾ ਕੇ ਲੋਕਾਂ ਨੂੰ ਲੁੱਟਾਂ ਖੋਹਾਂ ਕਰਦੇ ਨੇ, ਕਿਉਂ ਕਰਦੇ? ਬਸ ਸਾਡਾ ਇਹੀ ਰੌਲਾ ਜੀ। ਇਹ ਬੰਦ ਕੀਤਾ ਜਾਵੇ ਬਸ ਜਾਂ ਢਾਇਆ ਜਾਵੇ, ਬਸ ਇੱਕੋ ਗੱਲ ਆ। ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਦੱਸਿਆ ਵੀ ਜੀ, ਪ੍ਰਸ਼ਾਸਨ ਦੇ ਕੋਲੇ ਬੇਨਤੀ ਹੋਈ, ਇਹ ਕਹਿੰਦੇ ਬੰਦ ਕਰਵਾ ਦਾਂਗੇ।
ਪਹਿਲਾਂ ਪ੍ਰਸ਼ਾਸਨ ਦੇ ਕੋਲੇ ਬੇਨਤੀ ਹੋਈ।
ਦੋ ਚਾਰ ਦਿਨ ਬੰਦ ਰਿਹਾ। ਅੱਜ ਫੇਰ ਸਾਨੂੰ ਪਤਾ ਲੱਗਾ ਵੀ ਸਵੇਰੇ ਇਹ ਲੱਡੂ ਬਰਫੀ ਫੇਰ ਵੰਡੀ ਜਾਂਦੇ ਸੜਕ ਤੇ ਖੜ ਕੇ, ਬੰਦੇ ਅਜੇ ਅੰਦਰ ਪੰਜ ਛੇ। ਇਹ ਪ੍ਰਸ਼ਾਸਨ ਕੱਢ ਰਾਤ ਨੂੰ ਦਿਨੇ ਲੁੱਟਾਂ ਖੋਹਾਂ ਕਰਦੇ ਆ। ਉਹ ਬਜ਼ੁਰਗ ਆ ਗਏ ਜਿਨ੍ਹਾਂ ਦੇ ਕੋਲੋਂ ਵੀਹ ਹਜ਼ਾਰ ਰੁਪਏ ਲੁੱਟਿਆ। ਜਾਓ ਬਾਪੂ ਜੀ, ਇੱਧਰ ਆਓ।
ਇਸ ਤੋਂ ਪਹਿਲਾਂ ਵੀ ਕੋਈ ਹੋਈ ਘਟਨਾ ਇੱਥੇ?
ਪਹਿਲਾਂ ਇੱਕ ਕੱਪੜੇ ਵਾਲੀ ਡੱਗੀ ਲੁੱਟੀ, ਆਉਂਦੇ ਜਾਂਦੇ ਲੋਕਾਂ ਨੂੰ ਲੁੱਟਦੇ ਨੇ। ਮੋਬਾਈਲ ਘੱਟੋ ਘੱਟ ਦਸ ਅੰਦਰ ਪਏ ਹੋਣੇ ਚੋਰੀ ਦੇ।
ਅੱਜ ਜੀ ਅਸੀਂ ਜੀਰਾ ਰੋਡ ਤੇ ਇਹ ਦਰਗਾਹ ਬਣੀ ਹੋਈ ਹੈ, ਜੋ ਕਿ ਬਿਲਕੁਲ ਹੀ ਜੋ ਇੱਥੇ ਕੰਮ ਹੁੰਦੇ ਨੇ ਸਭ ਝੂਠਾਂ ਦਾ ਪਰੋਕਾਰ ਹੈ। ਅਸੀਂ ਚਾਰੇ ਧਰਮਾਂ ਦੇ ਬੰਦੇ ਅਸੀਂ ਇਕੱਠੇ ਹੋ ਕੇ ਆਏ ਹਾਂ। ਜਿਨ੍ਹਾਂ ਦੀ ਜ਼ਮੀਨ ਹੈ ਉਹ ਪਿੰਡ ਵਾਲੇ ਬੰਦੇ ਵੀ ਇੱਥੇ ਹੈ। ਨਾ ਤਾਂ ਪਹਿਲਾਂ ਇਸ ਜਗ੍ਹਾ ਦੀ ਕੋਈ ਹਿਸਟਰੀ ਹੈ, ਨਾ ਇੱਥੇ ਕੋਈ ਦਰਗਾਹ ਸੀ। ਇੱਥੇ ਬਸ ਕੁਝ ਬੰਦੇ ਹੈਗੇ ਆ, ਨਾ ਉਹ ਸਾਡੇ ਭਾਈਚਾਰੇ ਦੇ ਜਿਹੜਾ ਇਹ ਕੰਮ ਕਰ ਰਹੇ ਆ, ਠੀਕ ਹੈ ਜੀ, ਨਾ ਅਸੀਂ ਉਹਨਾਂ ਨੂੰ ਜਾਣਦੇ ਆ। ਅਸੀਂ ਸਾਡੇ ਬਜ਼ੁਰਗ ਵਕਫ ਬੋਰਡ ਦੇ ਮੈਂਬਰ ਨੇ। ਇੱਥੇ ਕੋਈ ਵਕਫ ਬੋਰਡ ਦੀ ਜਗ੍ਹਾ ਨਹੀਂ ਹੈ, ਇਹ ਮਲਕੀਤੀ ਹੈ ਕਿਸੇ ਜੱਟ ਦੀ। ਇੱਥੇ ਬਸ ਮਿੱਠਾ ਵੰਡਦੇ ਆ ਤੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਕਿ ਇਹ ਦਰਗਾਹ ਹੈਗਾ ਤੇ ਇੱਥੇ ਪੈਸੇ ਚੜਾਓ। ਹੋਰ ਵੀ ਜੋ ਇੱਥੇ ਕੰਮ ਹੋ ਰਹੇ, ਪਿਛਲੇ ਦਿਨੇ ਸਾਨੂੰ ਪਤਾ ਲੱਗਿਆ ਕਿ ਇੱਥੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਇੱਥੇ ਨਸ਼ਿਆਂ ਦੇ ਵੀ ਕੰਮ ਹੋ ਰਹੇ ਨੇ। ਜਦੋਂ ਤੱਕ ਅਸੀਂ ਪਿੱਛੇ ਸਾਨੂੰ ਯਾਦ ਹੈ ਕਿਸੇ ਡਾਕਟਰ ਨੂੰ ਰੋਕ ਕੇ ਉਹਦੇ ਨਾਲ ਵੀ ਗਲਤ ਹਰਕਤ ਕੀਤੀ ਗਈ। ਅਸੀਂ ਇਸ ਬਿਲਕੁਲ ਵੀ ਇਸ ਹੱਕ ਦੇ ਵਿੱਚ ਨਹੀਂ ਹਾਂ ਤੇ ਅੱਜ ਅਸੀਂ ਚਾਰਾਂ ਧਰਮਾਂ ਦੇ ਭਰਾ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਹੈ ਕਿ ਜੋ ਵੀ ਇੱਥੇ ਕਮਰਾ ਹੈ, ਜੋ ਵੀ ਇੱਥੇ ਕੰਮ ਕਰਦੇ ਨੇ ਗਲਤ ਨੇ ਤੇ ਅਸੀਂ ਇਹਨਾਂ ਨੂੰ ਰੁਕਵਾ ਕੇ ਹੀ ਜਾਣਾ ਹੈ। ਅਸੀਂ ਅੱਜ ਇਹ ਫੈਸਲਾ ਕਰਕੇ ਆਏ ਹਾਂ।
ਤੇ ਪੁਲਿਸ ਨਾਲ ਲੈ ਕੇ ਆਏ ਤੁਸੀਂ, ਕੀ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ?
ਸਾਨੂੰ ਪੁਲਿਸ ਵਾਲਿਆਂ ਨੇ ਹਜੇ ਤਾਂ ਪ੍ਰਸ਼ਾਸਨ ਵੱਲੋਂ ਸਾਨੂੰ ਕਿਹਾ ਗਿਆ ਹੈ ਕਿ ਇਹਨਾਂ ਨੂੰ ਫੜ ਕੇ ਥਾਣੇ ਲੈ ਕੇ ਜਾਣਗੇ।
ਇਹਨਾਂ ਦਾ ਚੈੱਕ ਕੀਤਾ ਜਾਏਗਾ ਕਿ ਮੁਸਲਮਾਨ ਹੈ, ਕੌਣ ਹੈ। ਬਾਕੀ ਜੋ ਇੱਥੋਂ ਜਗ੍ਹਾ ਦੀ ਹਿਸਟਰੀ ਹੈ, ਉਹਦੇ ਬਾਰੇ ਜਾਣਕਾਰੀ ਲਈ ਜਾਵੇਗੀ। ਅਗਰ ਇੱਥੇ ਨਾ ਕੋਈ ਹਿਸਟਰੀ ਹੈ, ਨਾ ਇਹ ਬੰਦੇ ਸਾਡੇ ਧਰਮ ਨਾਲ ਲੈਣਾ ਦੇਣਾ ਨਹੀਂ ਹੈ, ਤਾਂ ਇਹਨਾਂ ਨੂੰ ਇੱਥੋਂ ਹਟਾਇਆ ਜਾਏਗਾ।
ਹਾਂ, ਇਹ ਚਿਸ਼ਤੀ ਦਰਬਾਰ ਦੇ ਜਿਹੜੇ ਪੈਰੋਕਾਰ ਆ, ਇਹਨਾਂ ਨੂੰ ਤੇ ਜਿਹੜੇ ਜਥੇਬੰਦੀਆਂ ਦੇ ਜਿਹੜੇ ਵਿਰੋਧ ਕਰਦੇ ਆ ਇਹਨਾਂ ਦਾ ਸੰਸਥਾ ਦਾ, ਉਹਨੂੰ ਥਾਣੇ ਬੁਲਾਇਆ ਗਿਆ। ਬੁਲਾ ਕੇ ਇਹਨਾਂ ਦਾ ਜਿਹੜਾ ਹੈਗਾ ਕੰਪਰੋਮਾਈਜ਼ ਕਰਾ ਦਿੱਤਾ ਜਾਊਗਾ।
ਤੇ ਕੀ ਰੋਲਾ ਕੀ ਸੀਗਾ ਜੀ ਇਹਨਾਂ ਦਾ?
ਰੌਲਾ ਇਹ ਵਿਰੋਧ ਕਰਦੇ ਵੀ ਇਹ ਜਿ- ਜਿਹੜੇ ਆ ਚਿਸ਼ਤੀ ਦਰਬਾਰ ਦੇ ਵਿੱਚ ਲੋਕੀ ਆਉਂਦੇ, ਸੰਗਤ ਆਉਂਦੀ ਹੈ, ਉਹਨਾਂ ਨੂੰ ਉਹ ਬੰਦੇ ਜਿਹੜੇ ਗਲਤ ਆ ਰਹੇ ਆ, ਕਹਿੰਦੇ ਵੀ ਨਸ਼ਾ ਵਗੈਰਾ ਕਰਦੇ ਆ ਤੇ ਉਹਨਾਂ ਰਾਹ ਰਾਹਗੀਰਾਂ ਨੂੰ ਜਿਹੜਾ ਕਿ ਉਹਨਾਂ ਦਾ ਨੁਕਸਾਨ ਕਰਦੇ ਆ ਤੇ ਉਹਨਾਂ ਨੂੰ ਲੁੱਟਦੇ ਲੱਟਦੇ, ਇਹਨਾਂ ਦਾ ਇਲਜ਼ਾਮ ਹੈ।
ਤੇ ਹੁਣ ਕੀ ਹੱਲ ਕੀ ਕੱਢਿਆ ਜੀ ਇਹਨਾਂ ਨੇ?
ਹੱਲ ਇਹ ਹੈ ਵੀ ਇਹਨਾਂ ਨੂੰ ਬੁਲਾਇਆ ਗਿਆ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਉੱਥੇ ਅਸੀਂ ਇਹਨਾਂ ਦਾ ਐਡਜਸਟਮੈਂਟ ਕਰਾਉਂਦੇ ਹਾਂ ਜੋ ਇਹਦੇ ਬਾਰੇ।
ਤੂੰ ਮੇਰੇ ਕੋਲ ਤੈਨੂੰ ਦੱਸਾਂ ਕਿਹੜਾ ਹੋਇਆ, ਕਿਹੜਾ ਨਹੀਂ ਹੋਇਆ, ਕੀ ਗੱਲ ਆ ਤੈਨੂੰ? ਸਾਲਾ ਕਿੱਦਾਂ ਵੇਚਦਾ ਉਹਨਾਂ ਲੱਗਦਾ ਸਾਲਾ ਬਾਂਦਰ ਜਿਹਾ ਹੋਇਆ ਤਾਂ।
ਕੋਈ ਨਾ ਭਰਾ ਯਾਰ, ਆਪਾਂ ਥਾਣੇ ਉੱਥੇ ਬਹਿ ਕੇ ਗੱਲ ਹੋ ਜਾਊਗੀ। ਜਵਾਬ ਕਰ ਲਿਆ। ਮੇਰੀ ਗੱਲ ਸੁਣ, ਤੂੰ ਬਾਈ ਤੇਰਾ ਕਹਿਣ ਦਾ ਮਤਲਬ ਵੀ ਇੱਥੋਂ ਕਿਸੇ ਨੇ ਲੁੱਟਿਆ ਨਹੀਂ, ਕੁਛ ਨਹੀਂ ਲੁੱਟਿਆ। ਤੈਨੂੰ ਤੂੰ ਕਹਿੰਦਾ ਦਸ ਲੱਖ ਰੁਪਇਆ ਦੇਗਾ, ਪੰਜ ਹਜ਼ਾਰ ਲੁੱਟਿਆ, ਉਹਨੇ ਵੀਹ ਹਜ਼ਾਰ ਲੁੱਟਿਆ, ਚਾਲੀ ਲੱਖ ਹੋ ਗਿਆ। ਜੇ ਨਾ ਦਿੱਤਾ ਤੈਨੂੰ ਜਾਣ ਨਹੀਂ ਦੇਣਾ, ਸਾਰਿਆਂ ਦੇ ਮੂੰਹ ਤੇ ਗੱਲ ਕੀਤੀ।
ਕਿਉਂ ਮਾਰਦਾ ਨਾ? ਕਿਹਨੇ ਲਿਖ ਕੇ ਲਿਖ ਕੇ ਕਿਹਨੇ ਦਿੱਤਾ ਨੂੰ ਸਟੈਂਡ ਲਾਉਣ ਨੂੰ?
ਉਹ ਲਾਉਂਦੇ ਨਹੀਂ ਹੁਣ।
ਨਹੀਂ, ਕਿਉਂ ਯਾਰ? ਅਸੀਂ ਨਹੀਂ ਰਹਿਣ ਦੇਣਾ ਇਹ।
ਸਟੈਂਡ ਨਹੀਂ ਅਸੀਂ ਨਹੀਂ ਲਾਏ।
ਇਹ ਨਹੀਂ ਰਹਿਣਾ। ਨਹੀਂ ਨਹੀਂ, ਵੀਹ ਹਜ਼ਾਰ ਰੁਪਇਆ ਲੁੱਟ ਕੇ ਅੰਦਰ ਵੜ ਜਾਂਦੇ ਉਦੋਂ।
ਤੈਨੂੰ ਲੁੱਟਿਆ
ਕੋਈ ਨਹੀਂ ਲੁੱਟਦਾ ਕਿ ਨਹੀਂ? ਤੇ ਤੂੰ ਕਿਵੇਂ ਗਾਰੰਟੀ ਦਾ ਤੂੰ ਨਾਲ ਲਾਉਣੇ ਉਹਨਾਂ ਦੇ?
ਨਹੀਂ ਜੀ, ਅਸੀਂ ਵੀ ਲੰਘਦੇ ਮੱਥਾ ਟੇਕਦੇ ਰੋਜ਼।
ਤੂੰ ਕੌਣ ਹੈ? ਕਿਹੜਾ ਮੱਥਾ ਟੇਕਦਾ? ਦੇਖੀ ਜਾ ਤੂੰ, ਅਸੀਂ ਤਾਂ ਨਹੀਂ ਰਹਿਣ ਦਿੰਦੇ।
ਆ ਜਾਓ ਉੱਥੇ ਆਓ, khalsa ਜੀ, ਆ ਜਾਓ, ਆ ਜਾਓ, ਆ ਜਾਓ ਉੱਥੇ ਆਓ, ਆਓ ਉੱਥੇ ਆਓ ਮੇਰੇ ਕੋਲ ਆ ਜਾਓ, ਆ ਜਾਓ, ਗੱਲ ਕਰਦੇ ਹਾਂ।
ਚਲੋ ਆਓ, ਚੱਲ ਗਏ। ਭੇਜ ਦੋ ਬੰਦੇ। ਬਿਠਾਓ ਯਾਰ, ਬੰਦੇ ਲਿਆਓ। ਨਹੀਂ ਯਾਰ।
ਇੱਧਰ ਆ ਯਾਰ, ਇੱਧਰ ਆ ਯਾਰ।
ਤੂੰ ਆ ਗਿਆ ਹਮੈਤੀ ਵੱਡਾ ਆਉਂਦਾ।
ਕਿਉਂ?
ਆ ਡੋਡੇ ਵੇਚਦਾ ਰਿਹਾ।
ਆਇਓ ਤੁਸੀਂ ਬਾਹਰ, ਉਹ ਤਾਂ ਕੱਢੋ ਬੰਦੇ।
ਹੁਣ ਕਹਿੰਦੇ ਉਹਨਾਂ ਸੰਗਤ।